ਤੇ ਆਪਾਂ ਹੁਣ ਜਾ ਰਹੇ ਹਾਂ ਜੀ ਸਿੱਧੇ ਹੀ ਉਰੇ ਤੇ। ਤੇ ਐਕਣੀ ਆਪਾਂ ਹੀ ਜਾਣਾ ਹੈ, ਇਹ ਰਸਤਾ ਇਹ ਮੇਨ, ਕਿਸੇ ਪਾਸੇ ਨਹੀਂ ਮੁੜਨਾ ਹੈਗਾ ਤੇ ਸਾਰਿਆਂ ਸਿੱਧੇ ਹੀ ਆਉਣਾ ਹੈ। ਹੁਣ ਆਪਾਂ ਆ ਗਏ ਇੱਥੇ ਮੋੜ ਉੱਪਰ। ਇਹ ਮੋੜ ਪਰ ਸੱਜੇ ਹੱਥ ਆਪਾਂ ਨੇ ਜਾਣਾ ਮੁੜ ਉਰੇ ਨੂੰ। ਆਹ ਮੁੜ ਗਏ ਆਪਾਂ ਸੱਜੇ ਹੱਥ, ਜਾਣੀ ਬਾਹਰੇ ਬਾਹਰ ਰਸਤਾ ਇਹ। ਇਹ ਤੁਹਾਨੂੰ ਅਸੀਂ ਰਸਤਾ ਹੀ ਦਿਖਾ ਰਹੇ ਹਾਂ। ਇਤਿਹਾਸਕ ਗੁਰਦੁਆਰਾ ਜੋ ਆਪਣੇ ਛੇਵੇਂ ਪਾਤਸ਼ਾਹ ਦਾ। ਹੁਣ ਆਪਾਂ ਜਾ ਰਹੇ ਹਾਂ ਬਿਲਕੁਲ ਇਹ। ਹੁਣ ਦੇਖ ਲਓ, ਸਿੱਧੇ ਹੀ ਚਲੇ ਜਾਣਾ ਆਪਾਂ ਨੇ, ਇਹ ਰੋਡ ਮੁੜਨਾ ਨਹੀਂ ਹੈਗਾ। ਜਿੱਥੇ ਤੇ ਆਪਾਂ ਨੇ ਮੁੜਨਾ ਹੈ, ਉਹ ਤੁਹਾਨੂੰ ਅਸੀਂ ਅੱਗੇ ਦਿਖਾਵਾਂਗੇ। ਤੇ ਦੇਖਦੇ ਜਾਓ ਤੁਸੀਂ, ਹੁਣ ਤੁਹਾਨੂੰ ਸਾਰਾ ਰਸਤਾ ਅਸੀਂ ਦੱਸਦੇ ਹਾਂ। ਗਾਹਾਂ ਕੇ ਆਪਾਂ ਮੁੜ ਗਏ ਬਿਲਕੁਲ ਐਨ, ਤੇ ਆਪਾਂ ਮੁੜ ਗਏ ਉਰੇ ਨੂੰ। ਹੁਣ ਇੱਥੇ ਪਾਰਕਿੰਗ ਵੀ ਹੈਗੀ ਹੈ, ਬਾਹਰਲੇ ਪਾਸੇ ਹੀ ਹੈ ਪਾਰਕਿੰਗ। ਤੇ ਆਹ ਗੁਰਦੁਆਰਾ ਸਾਹਿਬ ਦੀ ਪਾਰਕਿੰਗ ਬਣਾਈ ਹੋਈ ਹੈ, ਗੱਡੀਆਂ ਖੜ੍ਹੀਆਂ ਦੇਖ ਲਓ ਇਹਦੇ। ਆਪਾਂ ਉਰੇ ਪਹੁੰਚ ਗਏ, ਇੱਥੇ ਪਹੁੰਚ ਗਏ। ਇੱਥੇ ਪਾਰਕਿੰਗ ਆ, ਆਪਣੀ ਗੱਡੀ ਪਾਰਕਿੰਗ ਲਾ ਕੇ ਤੁਸੀਂ ਐਨ ਆਰਾਮ ਨਾਲ, ਹਾਂ, ਤੁਹਾਨੂੰ ਇੱਥੇ ਤੱਕ ਪਾਰਕਿੰਗ ਆ ਗਈ, ਇਹ ਗੱਡੀਆਂ ਦੀ ਪਾਰਕਿੰਗ ਆ ਜੀ। ਹਾਂ, ਅਸੀਂ ਹੁਣ ਇੱਥੇ ਗੱਡੀ ਖੜ੍ਹਾਤੀ ਹੈ ਆਪਣੀ, ਪਾਰਕਿੰਗ ਆ ਬਹੁਤ ਵਧੀਆ ਇੱਥੇ ਗੁਰਦੁਆਰਾ ਸਾਹਿਬ ਦੀ ਬਣਾਈ ਵੀ। ਤੇ ਆਹ ਦੇਖੋ, ਅਸੀਂ ਲਾਤੀ ਗੱਡੀ ਆ ਆਪਣੀ। ਹੁਣ ਆਪਾਂ ਜਾਵਾਂਗੇ ਬਾਹਰ ਪਾਰਕਿੰਗ ਤੇ, ਤੇ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ। ਹਾਂਜੀ, ਹੁਣ ਆਪਾਂ ਪਾਰਕਿੰਗ ਲਾਤੀ ਗੱਡੀ ਇੱਥੇ, ਗੁਰਦੁਆਰਾ ਸ੍ਰੀ ਹਰਗੋਬਿੰਦ ਸਾਹਿਬ ਪਾਰਕ ਵਿੱਚ ਗੱਡੀ ਲਾਤੀ। ਹੁਣ ਆਪਾਂ ਅੱਗੇ ਚੱਲਾਂਗੇ ਅੱਗੇ। ਦੇਖ ਲਓ ਆਹ ਦੇ। ਤੇ ਆਹ ਦੇਖ ਲਓ, ਹੁਣ ਆਪਾਂ ਹੁਣ ਜਾ ਰਹੇ ਹਾਂ ਇਹ ਛੇਵੇਂ ਪਾਤਸ਼ਾਹ ਦਾ ਜੋ ਇਤਿਹਾਸਕ ਗੁਰਦੁਆਰਾ ਇੱਥੇ। ਆਪਾਂ ਇਤਿਹਾਸ ਬਾਰੇ ਸਾਰੀ ਚਾਨਣਾ ਪਾਵਾਂਗੇ, ਆਪਾਂ ਤੁਹਾਨੂੰ ਸਾਰਾ ਕੁਝ ਦੱਸਾਂਗੇ ਇਸ ਗੁਰਦੁਆਰੇ ਬਾਰੇ। ਆਹ ਦੇਖੋ, ਹੁਣ ਆਪਾਂ ਪਹੁੰਚ ਗਏ ਇੱਥੇ। ਦੋ ਨਿਸ਼ਾਨ ਸਾਹਿਬ ਹੈ, ਐਨ ਮੂਹਰੇ ਲੱਗੇ ਹੋਏ ਆ ਇਹ ਗੇਟ ਦੇ ਮੂਹਰੇ। ਤੇ ਛੇਵੇਂ ਪਾਤਸ਼ਾਹ ਦਾ ਇਤਿਹਾਸਕ ਗੁਰਦੁਆਰਾ ਸਾਹਿਬ ਆਪਾਂ ਜਾਵਾਂਗੇ। ਇਹ ਦੋ ਗੇਟ ਤੇ ਨਿਸ਼ਾਨ ਸਾਹਿਬ ਲੱਗੇ ਹੋਏ ਆ। ਹੁਣ ਆਪਾਂ ਅੱਗੇ ਜਾਵਾਂਗੇ ਤੇ ਇੱਧਰਲੇ ਪਾਸੇ ਮਾਤਾ ਗੰਗਾ ਨਿਵਾਸ ਵੀ ਬਣਾਇਆ ਵਾ ਇਹਨਾਂ ਨੇ। ਆਹ ਦੇਖੋ, ਮਾਤਾ ਗੰਗਾ ਨਿਵਾਸ ਰਹਿਣ ਯਾਤਰੂਆਂ ਵਾਸਤੇ। ਤੇ ਸਾਰਾ ਕੁਛ ਹੈ ਤੁਹਾਨੂੰ। ਇਹ ਮਾਤਾ ਗੰਗਾ ਨਿਵਾਸ ਵੀ ਹੈਗਾ ਜੀ ਉਰੇ ਯਾਤਰੂਆਂ ਦੇ ਰਹਿਣ ਖਾਤਰ। ਤੇ ਇਹ ਗੁਰਦੁਆਰਾ ਹੈ, ਅੰਦਰ ਆਪਾਂ ਨੇ ਗੇਟ ਵੜਨਾ ਹੈ ਹੁਣ ਗੁਰਦੁਆਰਾ ਸਾਹਿਬ ਦਾ।
ਅੰਦਰ ਆਪਾਂ ਜਾਵਾਂਗੇ। ਤੇ ਆਪਾਂ ਪਹੁੰਚ ਚੁੱਕੇ ਹਾਂ ਇੱਥੇ ਤੇ ਇਤਿਹਾਸ ਲਿਖਿਆ ਵਾ ਸਾਰਾ ਹੀ ਛੇਵੇਂ ਪਾਤਸ਼ਾਹ ਦਾ। ਇਹ ਸਾਰਾ ਇਤਿਹਾਸ ਹੈ ਗੁਰਦੁਆਰਾ ਸਾਹਿਬ ਦਾ। ਤੇ ਤੁਹਾਨੂੰ ਇਤਿਹਾਸ ਹੀ ਫਿਰ ਪੜ੍ਹ ਕੇ ਸੁਣਾਵਾਂਗੇ ਇੱਥੇ ਅੰਦਰ। ਤੇ ਹੁਣ ਅਸੀਂ ਜਾਵਾਂਗੇ ਜੋੜੇ ਤਾਰ ਕੇ। ਉਰੇ ਇੱਧਰ ਨਿਵਾਸ ਯਾਤਰੂ ਬਹੁਤ ਆਏ ਹੋਏ ਆ ਤੇ ਸੰਗਤਾਂ ਬਹੁਤ ਨੇ ਇੱਥੇ ਆਈਆਂ ਹੋਈਆਂ। ਦੇਖ ਸਕਦੇ ਆ ਅੱਜ ਬਹੁਤ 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 ਯਾਤਰੂ, ਸੰਗਤਾਂ ਬਹੁਤ ਆਈਆਂ ਹੋਈਆਂ ਇੱਥੇ ਗੁਰਦੁਆਰੇ ਸਾਹਿਬ ਦੇ ਵਿੱਚ। ਹੁਣ ਆਪਾਂ ਅੰਦਰ ਜਾਵਾਂਗੇ। ਇਹ ਇਤਿਹਾਸਕ ਗੁਰਦੁਆਰਾ, ਇੱਥੇ ਸਾਰਾ ਇਤਿਹਾਸ ਤੁਹਾਨੂੰ ਅਸੀਂ ਦੱਸਾਂਗੇ ਗੁਰਦੁਆਰਾ ਸਾਹਿਬ ਦਾ। ਤੇ ਅੰਦਰ ਦਰਬਾਰ ਸਾਹਿਬ ਦੇ ਵਿੱਚ ਅੰਦਰ ਦਰਬਾਰ ਸਾਹਿਬ ਦੇ ਵਿੱਚ ਅਸੀਂ ਨਮਸਕਾਰ ਕੀਤੀ। ਇੱਥੇ ਸਾਰੇ ਤੁਹਾਨੂੰ ਦਰਬਾਰ ਸਾਹਿਬ ਦੇ ਵਿੱਚ ਦੇ ਦਰਸ਼ਨ ਕਰਾਏ ਆ। ਤੇ ਤੁਹਾਨੂੰ ਦਿਖਾਵਾਂਗੇ ਸਾਰਾ ਕੁਛ, ਦੱਸਾਂਗੇ ਸਾਰੀ ਗੱਲਬਾਤ ਇੱਥੇ ਜੀ। ਉਹ ਇਤਿਹਾਸਕ ਗੁਰਦੁਆਰਾ ਇਹ। ਇੱਦਾਂ ਹੀ ਦਾਤੀਆਂ ਰੋਗੀਆਂ ਦੇ ਲਾਉਂਦੇ ਮਹਾਰਾਜ ਦਾ ਵਰਦਾਨ ਇੱਥੇ। ਇਹ ਪਈਆਂ ਨਿਕਣਾ ਤੇ ਇਤਿਹਾਸਕ, ਪਾਵਨ ਇਤਿਹਾਸਕ ਗੁਰਦੁਆਰਾ ਹੈ। ਸਾਰਾ ਕੁਛ ਤੁਹਾਨੂੰ ਅਸੀਂ ਦੱਸਾਂਗੇ ਕਿਵੇਂ ਰੋਗੀਆਂ ਦੇ ਇੱਥੇ ਦੂਰ ਦੁੱਖੜੇ ਹੁੰਦੇ ਆ। ਤੁਹਾਨੂੰ ਅਸੀਂ ਸਾਰਾ ਕੁਝ ਦਿਖਾਵਾਂਗੇ।
ਤੇ ਸ਼ਨੀਵਾਰ ਨੂੰ ਤੋੜਿਆ।
ਤੇ ਇੱਧਰ ਆ ਜੀ ਇੱਕਣਾ ਇਹ ਇਤਿਹਾਸਕ ਗੁਰਦੁਆਰੇ ਤੋਂ ਦੱਸਿਆ ਤੇ ਇੱਕਣਾ ਕਰ ਰਹੇ ਦਾਤੀ ਦੇ ਨਾਲ ਰੋਗ ਜਿਹੜੇ ਦੂਰ ਹੁੰਦੇ ਆ। ਇਹ ਇਹਨੂੰ ਫਾਂਡਾ ਕਹਿੰਦੇ ਆ ਇਹਨੂੰ, ਛੇਵੇਂ ਪਾਤਸ਼ਾਹ ਦੇ ਸੰਗਤਾਂ ਦੇ। ਤੇ ਇੱਕਣਾ ਸਾਰੀਆਂ ਸੰਗਤਾਂ ਦਾ ਦੇਖ ਲਓ, ਬਸ ਇੰਨਾ ਕੁ ਇਹਨਾਂ ਨੂੰ ਵਰਦਾਨ ਆ ਮਹਾਰਾਜ ਛੇਵੇਂ ਪਾਤਸ਼ਾਹ ਦਾ ਮਿਲਿਆ ਵਾ। ਤੇ ਬਸ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਸਿੰਘ ਸਾਰਾ ਇਹ ਇਤਿਹਾਸ ਬਾਰੇ ਚਾਨਣਾ ਪਾਉਣਗੇ, ਦੱਸਣਗੇ ਛੇਵੇਂ ਪਾਤਸ਼ਾਹ ਦਾ ਕੀ ਇਤਿਹਾਸ ਹੈ ਇਹ ਗੁਰਦੁਆਰਾ ਸਾਹਿਬ ਦਾ। ਹਾਂਜੀ, ਆਪਦਾ ਨਾਮ ਅਤੇ ਜਗ੍ਹਾ ਦਾ ਸਥਾਨ ਦਾ ਦੱਸੋ ਜੀ।
ਮੈਂ ਸੇਵਾਦਾਰ ਹਾਂ ਇੱਥੇ, ਮੇਰਾ ਨਾਮ ਜੋਗਾ ਸਿੰਘ। ਇਹ ਸਥਾਨ ਜੋ ਹੈ, ਇਹ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਸਥਾਨ ਹੈ। ਸੰਨ 1634, ਸੰਮਤ 1691 ਵਿੱਚ ਮਹਾਰਾਜ ਇਸ ਸਥਾਨ ਤੇ ਆਏ ਸਨ ਸੰਗਤਾਂ ਸਮੇਤ। ਉਸ ਸਮੇਂ ਇਸ ਜਗ੍ਹਾ ਤੇ ਪਿੱਪਲਾਂ ਦੇ ਬੜੇ ਬੜੇ ਦਰਖਤ ਹੁੰਦੇ ਸਨ। ਮਹਾਰਾਜ ਨੇ ਇਸ ਪਿੱਪਲਾਂ ਦੀ ਛਾਂ ਥੱਲੇ ਆਰਾਮ ਕੀਤਾ। ਇਸੀ ਨਗਰ ਦੇ ਨਨੂਆ ਪਰਿਵਾਰ ਦੇ ਜਦ ਪਤਾ ਲੱਗਾ ਕਿ ਮਹਾਰਾਜ ਇਸ ਨਗਰ ਵਿੱਚ ਆਏ ਹਨ, ਉਹਨਾਂ ਨੇ ਜਲ ਪਾਣੀ ਦੇ ਨਾਲ ਮਹਾਰਾਜ ਦੀ ਸਮੇਤ ਸੰਗਤ ਦੀ ਸੇਵਾ ਕੀਤੀ। ਉਹਨਾਂ ਦਾ ਹੀ ਪਰਿਵਾਰ ਵਿੱਚ ਜਿਹੜਾ ਬਜ਼ੁਰਗ ਸੀ, ਜੋ ਕਿ ਮੰਜੇ ਨਾਲ ਜਕੜਿਆ ਪਿਆ ਸੀ, ਚੱਲਣ ਫਿਰਨ ਤੋਂ ਅਸਮਰੱਥ ਸੀ, ਸਰੀਰ ਵਿੱਚ ਦਰਦਾਂ ਹੁੰਦੀਆਂ ਸਨ। ਮਹਾਰਾਜ ਨੇ ਪੱਠੇ ਕੱਟਣ ਵਾਲੀ ਦਾਤੀ ਨਾਲ ਉਹਦਾ ਦੁੱਖ ਦੂਰ ਕੀਤਾ। ਔਰ ਸ਼ਾਮ ਨੂੰ ਜਦੋਂ ਅਗਾਂਹ ਦੇ ਚਾਲੇ ਪਾਏ, ਮਹਾਰਾਜ ਉਹਨਾਂ ਦੀ ਸੇਵਾ ਤੋਂ ਖੁਸ਼ ਸਨ ਤੇ ਮਹਾਰਾਜ ਇਹ ਬਚਨ ਕਰ ਗਏ ਕਿ ਆਪਦੇ ਪਰਿਵਾਰ ਵਿੱਚ ਜੋ ਵੀ ਜਨਮ ਲਵੇਗਾ ਬੱਚਾ, ਜਵਾਨ, ਬੁੱਢਾ, ਸਾਰੇ ਉਹ ਇਹ ਸੇਵਾ ਕਰਨਗੇ। ਆਪਦੇ ਪਾਸ ਦੂਰੋਂ ਦੁਰਾਡਿਓਂ ਦੁਖੀ ਸੰਗਤ ਆਵੇਗੀ, ਆਪ ਨੇ ਗੁਰੂ ਨਾਨਕ ਦੇਵ ਜੀ ਦਾ ਨਾਮ ਲੈ ਕੇ ਦਾਤੀ ਸਰੀਰ ਨਾਲ ਲਾ ਕੇ ਛੁਹਾ ਕੇ ਧਰਤੀ ਨਾਲ ਲਾ ਦੇਣੀ ਤੇ ਸੰਗਤ ਤੰਦਰੁਸਤ ਹੋ ਜਾਵੇਗੀ। ਉਹਨਾਂ ਦੇ ਬਚਨਾਂ ਸਦਕਾ ਅੱਜ ਹਜ਼ਾਰਾਂ ਦੀ ਤਾਦਾਦ ਵਿੱਚ ਸੰਗਤ ਇਸ ਸਥਾਨ ਤੇ ਆਉਂਦੀ ਹੈ ਔਰ ਤੰਦਰੁਸਤ ਪਾ ਕੇ ਖੁਸ਼ੀਆਂ ਪ੍ਰਾਪਤ ਕਰਦੀ ਹੈ। ਇਹ ਜਿਹੜੀ ਸੇਵਾ ਹੈਗੀ ਹੈ, ਇਹ ਸ਼ਨੀਚਰਵਾਰ ਦੋ ਟਾਈਮ ਕੀਤੀ ਜਾਂਦੀ, ਸਵੇਰੇ ਔਰ ਸ਼ਾਮ, ਔਰ ਐਤਵਾਰ ਸਵੇਰੇ ਫਿਰ ਛੁੱਟੀ। ਇਸ ਤਰ੍ਹਾਂ ਹੀ ਪੰਜ ਸ਼ਨੀਚਰਵਾਰ, ਪੰਜ ਐਤਵਾਰ ਹਾਜ਼ਰੀ ਭਰਨੀ ਜ਼ਰੂਰੀ ਹੈ।
ਠੀਕ ਹੈ ਜੀ, ਤੁਸੀਂ ਸਮਝ ਗਏ। ਸੰਗਤਾਂ ਸਾਰਿਆਂ ਨੂੰ ਬੇਨਤੀ ਆ ਕਿ ਜੋ ਸੇਵਾਦਾਰ ਨੇ ਭਾਈ, ਇਹਨਾਂ ਨੇ ਜੋ ਦੱਸਿਆ ਆਪਾਂ ਨੂੰ ਕਿ ਦੋ ਟਾਈਮ ਸ਼ਨੀਵਾਰ ਇਹ ਦਾਤੀ ਦੇ ਨਾਲ, ਜੋ ਕੋਈ ਦਾਤੀ ਇਹਨਾਂ ਦੇ ਹੱਥ ਵਿੱਚ ਇਸ ਟਾਈਮ ਫੜੀ ਵੀ ਹੈਗੀ ਹੈ ਨਾ, ਇਹਦੇ ਨਾਲ ਇਹ ਬਸ ਐਂ ਕਰਦੇ ਆ। ਤੁਸੀਂ ਸੰਗਤਾਂ ਨੇ ਦੇਖਿਆ ਵੀ ਆ, ਤੁਸੀਂ ਦੇਖ ਵੀ ਸਕਦੇ ਆ ਵੀਡੀਓ ਦੇ ਵਿੱਚ ਸਾਰੀ ਕੁਛ। ਜੋ ਇਤਿਹਾਸ ਬਾਰੇ ਚਾਨਣਾ ਪਾਇਆ ਭਾਈ ਸਾਹਿਬ ਨੇ, ਸ਼ਨੀਵਾਰ ਨੂੰ ਦੋ ਟਾਈਮ ਹੁੰਦਾ ਹੈ ਤੇ ਐਤਵਾਰ ਨੂੰ ਇੱਕ ਟਾਈਮ, ਉਹਦੇ ਬਾਅਦ ਛੁੱਟੀ ਹੁੰਦੀ ਹੈ। ਤੇ ਸੰਗਤਾਂ ਇੱਥੇ ਤੁਹਾਨੂੰ ਮੈਂ ਦਿਖਾ ਵੀ ਦਿੱਤੀਆਂ, ਬਾਹਰ ਬੈਠੀਆਂ, ਹੋਰ ਵੀ ਆਪਾਂ ਦਿਖਾਵਾਂਗੇ। ਤੋ ਅਸੀਂ ਬੇਨਤੀ ਕਰਦੇ ਹਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ, ਹਰ ਇੱਕ ਸੰਗਤ ਤੱਕ ਇਹ ਦੁੱਖ ਜੋ ਦੂਰ ਹੁੰਦੇ ਆ।
ਰਹਿਣ ਦਾ ਪ੍ਰਬੰਧ ਹੈ, ਲੰਗਰ ਪਾਣੀ ਸਭ ਦਾ ਪ੍ਰਬੰਧ ਹੈ, ਵਾਸ਼ਰੂਮ ਦਾ ਪ੍ਰਬੰਧ ਹੈ।
ਤੇ ਰਹਿਣੇ ਦਾ ਵੀ ਪ੍ਰਬੰਧ ਹੈ, ਲੰਗਰ ਪਾਣੀ ਦਾ ਸਾਰੇ ਦਾ ਪ੍ਰਬੰਧ ਹੈ। ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਇਹ ਗੁਰਦੁਆਰਾ ਸਾਹਿਬ ਦਾ ਤੁਹਾਨੂੰ ਇਤਿਹਾਸ ਸੁਣਾਇਆ ਅਸੀਂ ਨੇ ਸਾਰਾ ਹੀ ਛੇਵੇਂ ਪਾਤਸ਼ਾਹ ਦਾ। ਸੋ ਸੰਗਤਾਂ ਨੂੰ ਬੇਨਤੀ ਹੈ ਕਿ ਇੱਥੇ ਆ ਕੇ ਗੁਰਦੁਆਰਾ ਸਾਹਿਬ ਆਪਣੇ ਦੁੱਖਾਂ ਨੂੰ, ਦਰਦਾਂ ਨੂੰ ਦੂਰ ਕਰਿਓ ਜੀ। ਅੱਗੇ ਤੁਹਾਨੂੰ ਹੋਰ ਅਸੀਂ ਚਾਨਣਾ ਪਾਵਾਂਗੇ, ਗੁਰਦੁਆਰਾ ਸਾਹਿਬ ਦਾ ਹੋਰ ਇਤਿਹਾਸ ਬਾਰੇ ਚਾਨਣਾ ਪਾਵਾਂਗੇ ਜੀ। ਗੁਰੂ ਪਿਆਰੀ ਸਾਧ ਸੰਗਤ ਜੀ, ਤੁਸੀਂ ਨੇ ਇਤਿਹਾਸ ਸੁਣਿਆ ਹੈ ਇੱਥੇ ਛੇਵੇਂ ਪਾਤਸ਼ਾਹ ਦਾ।
ਜੋ ਕਿ ਪਿੰਡ ਗੋਬਿੰਦਪੁਰ ਹੈਗਾ ਇਹ, ਤੇ ਇੱਥੇ ਰਹਿਣਾ ਪੈਂਦਾ ਜੀ, ਇੱਕ ਰਾਤ ਲਾਉਣੀ ਪੈਂਦੀ ਆ ਸ਼ਨੀਵਾਰ ਵਾਲੀ। ਤੇ ਸ਼ਨੀਵਾਰ ਦੋ ਗੱਲਾਂ ਜੋ ਕਰਦੇ ਆ ਦਾਤੀ ਨਾਲ ਮਹਾਰਾਜ ਨੇ ਵਰਦਾਨ ਦਿੱਤਾ ਵਾ। ਤੁਹਾਨੂੰ ਇਤਿਹਾਸ ਵੀ ਹੋਰ ਜਾਣਕਾਰੀ ਅਸੀਂ ਦੇ ਦਿੰਦੇ ਹਾਂ। ਇਹ ਇਤਿਹਾਸ ਲਿਖਿਆ ਵਾ ਤੇ ਇਹਦੇ ਵਿੱਚ ਇੱਥੇ ਸਥਾਨ ਪਰ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਪਵਿੱਤਰ ਚਰਨ ਛੋਹ ਪ੍ਰਾਪਤ ਸਥਾਨ ਹੈ। ਸੰਮਤ 1691, ਸੰਨ 1634 ਦੇ ਹਾੜ ਮਹੀਨੇ ਨੂੰ ਗੁਰੂ ਸਾਹਿਬ ਇਸ ਸਥਾਨ ਵਿਖੇ ਆਏ, ਜਿੱਥੇ ਹੁਣ ਇਹ ਗੁਰਦੁਆਰਾ ਸਾਹਿਬ ਸ਼ੋਭਿਤ ਹੈ। ਇੱਥੇ ਉਸ ਸਮੇਂ ਪਿੱਪਲ ਦਾ ਵੱਡਾ ਦਰੱਖਤ ਸਨ, ਜਿਨ੍ਹਾਂ ਦੇ ਹੇਠ ਸਤਿਗੁਰੂ ਜੀ ਨੇ ਸਿੰਘਾਂ ਸਹਿਤ ਦੁਪਹਿਰ ਸਮੇਂ ਆਰਾਮ ਕੀਤਾ। ਇਸ ਪਿੰਡ ਦੇ ਨੂੰਹਾਂ ਵੰਸ਼ ਦੇ ਪਰਿਵਾਰ ਨੇ ਗੁਰੂ ਸਾਹਿਬ ਦੇ ਸੰਗਤਾਂ ਦੀ ਜਲ ਪਾਣੀ ਨਾਲ ਸੇਵਾ ਕੀਤੀ। ਇਸ ਪਰਿਵਾਰ ਦੇ ਬਜ਼ੁਰਗਾਂ ਦੇ ਜੋੜਾਂ ਦੇ ਦਰਦ ਤੋਂ ਦੁਖੀ ਸੀ, ਜੋ ਬਜ਼ੁਰਗ ਜੋੜਾਂ ਦੇ ਦਰਦ ਤੋਂ ਦੁਖੀ ਸੀ। ਗੁਰੂ ਜੀ ਨੇ ਇਸ ਦਾ ਦੁੱਖ ਪੱਠੇ ਕੱਟਣ ਵਾਲੀ ਦਾਤੀ ਨਾਲ ਦੂਰ ਕੀਤਾ ਅਤੇ ਬਖਸ਼ਿਸ਼ ਵੀ ਕਰ ਦਿੱਤੀ ਕਿ ਜੋ ਇਸ ਨਗਰ ਦੇ ਵਸਨੀਕ ਨੂੰਹਾਂ ਵੰਸ਼ ਵਿੱਚ ਪੈਦਾ ਹੋਵੇਗਾ, ਉਸ ਵੱਲੋਂ ਇਸ ਦਰਦ ਦੇ ਰੋਗੀ ਦੀਆਂ ਇਸੇ ਦਾਤੀ ਨਾਲ ਸੇਵਾ ਕਰਨ ਨਾਲ ਇਹ ਦੁੱਖ ਦੂਰ ਹੋ ਜਾਣਗੇ। ਅੱਜ ਉਸੀ ਬਖਸ਼ਿਸ਼ ਸਦਕਾ ਸੈਂਕੜੇ ਰੋਗੀ ਇਸ ਥਾਂ ਤੇ ਹਾਜ਼ਰੀ ਭਰ ਕੇ ਦੁੱਖ ਤੋਂ ਛੁਟਕਾਰਾ ਪਾਉਂਦੇ ਹਨ ਤੇ ਹਾਜ਼ਰੀ ਰਾਜੀ ਹੋ ਕੇ ਜਾਂਦੇ ਹਨ। ਇਸ ਸਥਾਨ ਦਾ ਸ਼ਨੀਚਰਵਾਰ ਸਵੇਰੇ ਸ਼ਾਮ ਅਤੇ ਐਤਵਾਰ ਨੂੰ ਸਵੇਰੇ ਹਾਜ਼ਰੀ ਭਰਨੀ ਜ਼ਰੂਰੀ ਹੈ। ਇਸ ਤਰ੍ਹਾਂ ਲਗਾਤਾਰ ਪੰਜ ਹਾਜ਼ਰੀਆਂ ਭਰਨੀਆਂ ਜ਼ਰੂਰੀ ਹਨ ਜੀ। ਸੋ ਆਹ ਨੰਬਰ ਵੀ ਲਿਖਿਆ ਵਾ, ਫੋਨ ਨੰਬਰ ਵੀ ਆਪ ਸੰਗਤਾਂ ਦੇਖ ਸਕਦੇ ਹੋ। ਤੁਹਾਨੂੰ ਇਤਿਹਾਸ ਪੜ੍ਹ ਕੇ ਸੁਣਾਇਆ। ਤੇ ਇੱਥੇ ਲੰਗਰ ਹੈ ਤੇ ਸੰਗਤਾਂ ਵਾਸਤੇ ਲੰਗਰ ਵੀ ਤਿਆਰ ਹੈ ਤੇ ਇੱਕਣਾ ਰੋਗੀ ਆਉਂਦੇ ਆ। ਤੇ ਤੁਸੀਂ ਸਾਰਾ ਇਤਿਹਾਸ ਆ ਜਿਹੜਾ ਤੁਹਾਨੂੰ ਮੈਂ ਦੱਸਿਆ ਵੀ ਆ, ਭਾਈ ਸਾਹਿਬ ਨੇ ਵੀ ਸਾਨੂੰ ਇਹਦੇ ਬਾਰੇ ਚਾਨਣਾ ਪਾਇਆ, ਤੁਸੀਂ ਸੁਣ ਸਕਦੇ ਆ। ਤੇ ਲੰਗਰ ਵੀ ਸੰਗਤਾਂ ਦਾ ਹੁਣ ਬੇਨਤੀ ਆ, ਤੁਹਾਨੂੰ ਲੰਗਰ ਪਾਣੀ ਵੀ ਦਿਖਾਉਣਾ। ਇੱਕ ਰਹਿਣੇ ਦਾ ਪ੍ਰਬੰਧ ਵੀ ਹੈ ਇੱਥੇ, ਸਾਰਾ ਕੁਛ ਆ ਪ੍ਰਬੰਧ ਰਹਿਣੇ ਦਾ ਵੀ। ਇੱਕ ਰਾਤ ਜ਼ਰੂਰ ਇੱਥੇ ਲਾਉਣੀ ਪੈਂਦੀ ਆ ਸਥਾਨ ਪਰ ਆ ਕੇ। ਆਪਾਂ ਅੱਗੇ ਹੁਣ ਲੰਗਰ ਹਾਲ 'ਚ ਜਾਵਾਂਗੇ, ਤੁਹਾਨੂੰ ਲੰਗਰਾਂ ਵਾਲਾ ਵੀ ਅਸੀਂ ਜੋ ਕਿ ਦਿਖਾਉਂਦੇ ਆ ਚੱਲ ਕੇ। ਤੇ ਆਪਾਂ ਹੁਣ ਲੰਗਰ ਹਾਲ ਵੱਲ ਜਾ ਰਹੇ ਹਾਂ ਤੇ ਇੱਧਰ ਲੰਗਰ ਹਾਲ ਹੈ। ਤੇ ਸੰਗਤਾਂ ਨੂੰ ਬੇਨਤੀ ਹੈ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਹੈ, ਯੂਟਿਊਬ ਚੈਨਲ ਨੂੰ। ਹੁਣ ਆਪਾਂ ਲੰਗਰ ਹਾਲ ਦੇ ਵਿੱਚ ਜਾ ਕੇ ਤੁਹਾਨੂੰ ਸਾਰਾ ਸੰਗਤਾਂ ਦਾ ਦਿਖਾਉਂਦੇ ਆ ਉਰੇ ਰੋਗੀਆਂ ਦਾ, ਜੋ ਕੋਈ ਰੋਗ ਦੂਰ ਹੁੰਦੇ ਆ। ਤੇ ਆਹ ਲੰਗਰ ਹਾਲ ਹੈ, ਤੁਸੀਂ ਦੇਖ ਸਕਦੇ ਆ। ਤੇ ਲੰਗਰ ਪੁੱਤ ਇੱਥੇ ਵਰਤ ਰਿਹਾ ਹੈ। ਤੇ ਇੱਕ ਲੰਗਰਾਂ ਸੰਗਤਾਂ ਛਕ ਰਹੀਆਂ ਹਨ, ਦੇਖ ਲਓ, ਲਓ ਸੰਗਤਾਂ ਦਾ ਲੰਗਰ ਹਾਲ। ਇੱਕ ਲੰਗਰ ਵੀ ਉਰੇ ਹਰ ਟਾਈਮ ਤੇ ਲੰਗਰ ਚੱਲਦਾ ਹੈ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਸਾਡੇ ਯੂਟਿਊਬ ਚੈਨਲ ਨੂੰ। ਸੋ ਬੇਨਤੀ ਹੈ, ਵੀਡੀਓ ਨੂੰ ਬਸ ਸੰਗਤਾਂ ਤੱਕ ਪਹੁੰਚਾਓ, ਰੋਗੀਆਂ ਦੇ ਰੋਗ ਦੂਰ ਹੋ ਜਾਣ ਜੀ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਤੇ ਪਾਤਸ਼ਾਹ ਹਰਗੋਬਿੰਦ ਸਾਹਿਬ ਜੀ।